ਲਓ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਟਾਈਮ ਜੀ ਸਵੇਰ ਦਾ ਤੇ ਆਪਾਂ ਬਣਾਈਏ ਪਕੌੜੀਆਂ ਦਹੀਂ 'ਚ ਪਾਉਣ ਵਾਲੀਆਂ। ਤੇ ਇੱਧਰ ਮੈਂ ਧਰਿਆ ਘਿਓ, ਮੱਖਣੀ ਪਈ ਸੀ, ਉਹ ਖੱਟੀ ਹੋ ਗਈ, ਸਬਜ਼ੀ 'ਚ ਪਾਉਣ ਲਾਇਕ ਨਹੀਂ, ਉਹਨੂੰ ਧਰਤਾ। ਮੈਂ ਕਿਹਾ ਚੱਲ ਆਪਾਂ ਘਿਓ ਬਣਾ ਲੈਂਦੇ ਹਾਂ। ਹੁਣ 2 ਦਿਨਾਂ ਦੀ ਮਲਾਈ ਹੋ ਗਈ ਭਲਕ ਦੀ ਪਾ ਕੇ ਤੇ ਨਾਲ 4 ਦਿਨਾਂ ਦੀ ਜਿਹੜੀ ਆ ਉਹ ਭਲਕੇ ਦਹੀਂ ਲਾ ਕੇ ਸਵੇਰੇ ਰੱਖ ਦਾਂਗੇ, ਸ਼ਾਮਾਂ ਨੂੰ ਰਿੜਕ ਲਾਂਗੇ। ਹੁਣ ਆਪਾਂ ਬਣਾਈਏ। ਇੱਧਰ ਮੈਂ ਵੇਸਣ ਲੈ ਆਈ ਕੱਢ ਕੇ ਦਹੀਂ 'ਚ ਪਾਉਣ ਵਾਲੀਆਂ ਪਕੌੜੀਆਂ। ਲਓ ਜੀ, ਇੰਨੀਆਂ ਕੁ ਵੜੀਆਂ। ਚਲੋ, ਹੁਣ ਪੱਖਾ ਛੱਡ ਆਵਾਂ ਇੱਕ ਵਾਰੀ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਵਾ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਰਚਾਂ ਪਾ ਤੀਆਂ, ਹੁਣ ਪਾ ਦਈਏ ਥੋੜ੍ਹਾ ਕੁ ਮਸਾਲਾ, ਥੋੜ੍ਹਾ ਜਿਹਾ ਪਾ ਦਈਏ ਲੂਣ। ਆਪਾਂ ਲੂਣ ਥੋੜ੍ਹਾ ਪਾਉਣਾ ਵਾ ਕਿਉਂਕਿ ਥੋੜ੍ਹੀ ਜਿਹੀ ਪਾ ਦਈਏ ਹਲਦੀ। ਪਤਾ ਕਿਉਂ? ਕਿ ਆਪਾਂ ਮਿਰਚ ਮਸਾਲਾ ਜਿਹੜਾ ਕਿ ਦਹੀਂ 'ਚ ਵੀ ਪਾਉਣਾ ਵਾ। ਫਿਰ ਆਪਾਂ ਸਾਰਾ ਕੰਮ ਇੱਕੋ ਜਿਹਾ ਕਰ ਲਿਆ ਤੇ ਫਿਰ ਖਾਊ ਕੌਣ? ਘਿਓ ਤੇ ਗਿਆ ਜੀ ਇੱਧਰ ਬਣ। ਹੁਣ ਇਹਨੂੰ ਮੈਂ ਲਾਹ ਕੇ ਸਾਈਡ ਤੇ ਕਰ ਦੇਣੀ। ਬਣ ਗਿਆ ਐਨ ਘਿਓ, ਸਮੈਲ ਆਉਣ ਡਈ। ਤੇ ਮੈਂ ਪਾ ਲਿਆ ਤੇਲ ਤੇ ਤਵਾ ਦਿੱਤਾ ਰੱਖ। ਉੱਧਰੋਂ ਆਪਾਂ ਇੱਧਰ ਘੋਲ ਤਿਆਰ ਕਰ ਲਈਏ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸੋਹਣੇ ਸੋਹਣੇ ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਕਿਹਾ ਇਹਨੂੰ ਆਪਾਂ ਇੱਦਾਂ ਘੋਲ ਲੈਂਦੇ ਹਾਂ, ਥੋੜ੍ਹਾ ਜਿਹਾ ਹੋਰ ਪਤਲਾ ਕਰ ਲਾਂਗੇ। ਨੇੜੇ ਤੋਂ ਕੈਮਰਾ ਕਰਕੇ ਆਪਾਂ ਜਦੋਂ ਕੋਈ ਚੀਜ਼ ਬਣਾਉਂਦੇ ਤੇ ਉਹ ਨਾਲੇ ਹੁਣ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਆਵਾਜ਼ ਸੁਣਦੀ ਆ। ਫਿਰ ਜੇ ਨਾ ਹੋਊ ਤਾਂ ਫਿਰ ਆਪਾਂ ਕਰਦੇ ਹਾਂ ਕੋਈ ਇੰਤਜ਼ਾਮ ਆਵਾਜ਼ ਵਾਲਾ ਵੀ। ਲਓ ਜੀ, ਮੈਂ ਖੁਰਚਣਾ ਲਾਹ ਕੇ ਤੇ ਮਾੜਾ ਜਿਹਾ ਧੋ ਲਾਂ। ਪਤੀਲਾ ਰਾਤ ਦੇ ਕੋਫਤੇ ਵਾਲਾ ਮੈਂ ਵਿਹਲਾ ਕਰਕੇ ਸਾਫ਼ ਦਿੱਤਾ ਕਰ। ਹੁਣ ਇਹਨੂੰ ਕਰ ਦਈਏ ਆਪਾਂ ਪਾਸੇ। ਤੇ ਆਪਾਂ ਨਿੱਕੀਆਂ ਨਿੱਕੀਆਂ ਪਾ ਕੇ ਪਕੌੜੀਆਂ ਬਣਾ ਲਈਏ। ਤੁਹਾਨੂੰ ਪਤਾ ਅੱਗੇ ਹੁਣ ਹੀ ਵੰਨ ਸਵੰਨਾ ਕੰਮ ਆ ਗਿਆ ਬਾਜ਼ਾਰਾਂ 'ਚ। ਮੁੰਗਰਾ ਲਿਓ ਤੇ ਉਹ ਲਿਓ ਤੇ ਆਹ ਲਿਓ। ਅੱਗੇ ਕਿੱਥੇ ਮੁੰਗਰੇ ਸ਼ੁੰਗਰੇ? ਅੱਗੇ ਇੱਦਾਂ ਹੀ। ਗੈਸ ਕਰਤਾ ਮੈਂ ਬੰਦ। ਤੇ ਚਲੋ, ਅੱਗੇ ਘਰੇ ਪਕੌੜੀਆਂ ਬਣਾ ਕੇ ਹੀ ਆਪਾਂ ਦਹੀਂ 'ਚ ਪਾਉਂਦੇ ਹਾਂ।
ਵਾਹਿਗੁਰੂ, ਮਹਾਰਾਜ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਦਾਤਾ ਜੀ, ਹਰ ਕੰਮ 'ਚ ਆਪ ਸਹਾਈ ਹੋਣਾ। ਨਾਲ ਨਾਲ ਇੱਦਾਂ ਆਪਾਂ ਪਾਈ ਜਾਣਾ ਤੇਲ, ਕਿਉਂਕਿ ਫਿਰ ਇਹ ਆਪਾਂ ਇੱਦਾਂ ਸੁੱਕੀਆਂ ਵੀ ਨਹੀਂ ਬਣਾਉਣੀਆਂ। ਹੁਣ ਤੁਸੀਂ ਅੱਜ ਦੱਸਿਓ ਕਿ ਤੁਹਾਨੂੰ ਵੀਡੀਓ ਜਿਹੜੀ ਸਾਫ਼ ਦੀਂਹਦੀ, ਅੱਜ ਵਾਲੀ ਵੀਡੀਓ ਤੇ ਨਹੀਂ ਧੁੰਦਲੀ ਦੀਂਹਦੀ। ਉਹ ਨਾ ਬਾਰੀ ਦਾ ਵੇ, ਜਦੋਂ ਚਾਨਣ ਪੈਂਦਾ ਨਾ ਰਾਹ ਤੇ ਬਾਰੀ ਆ, ਤੇ ਜੇ ਖੋਲ੍ਹਦੇ ਨਹੀਂ ਤੇ ਫਿਰ ਭਾਫ ਜਿਹੀ ਬਣਦੀ ਆ, ਤੇ ਜੇ ਖੋਲ੍ਹ ਦਿੰਦੇ ਆ ਤੇ ਫਿਰ ਚਾਨਣ ਹੋ ਜਾਂਦਾ, ਕੰਮ ਕਿਸੇ ਬੰਨੇ ਵੀ ਸੂਤਰ ਜਿਹਾ ਨਹੀਂ ਆਉਂਦਾ। ਲਓ ਜੀ, ਵੇਖੋ, ਇੱਦਾਂ ਆਪਾਂ ਕਰ ਕਰਕੇ ਪਕੌੜੀਆਂ ਬਣਾ ਲਈਏ। ਤੇ ਫਿਰ ਆਪਾਂ ਨਾ ਪਾਣੀ ਠੰਡੇ ਦੇ ਵਿੱਚ ਭੇ ਕੇ, ਦਹੀਂ ਬਣਾ ਕੇ ਤੇ ਉਹਦੇ ਵਿੱਚ ਫਿਰ ਪਾਵਾਂਗੇ। ਤੇ ਚਲੋ ਜੀ, ਤੁਸੀਂ ਬਣੇ ਰਹੋ ਨਾਲ ਨਾਲ। ਮੈਂ ਇੱਦਾਂ ਕਰ ਕਰਕੇ ਪਕੌੜੀਆਂ ਬਣਾਵਾਂ। ਲਓ ਜੀ, ਵਾਹਿਗੁਰੂ। ਚਲੋ ਵੇਖੋ, ਅੱਗੇ ਆਪਾਂ ਇੱਦਾਂ ਬਣਾਉਂਦੇ ਹੁੰਦੇ ਹਾਂ। ਮੇਰੀ ਮੰਮੀ ਨੇ, ਨਾਨੀ ਮੇਰੀ ਨੇ ਜਦੋਂ ਆਉਣਾ, ਨਾਲ ਤੰਦੂਰ ਦੀਆਂ ਰੋਟੀਆਂ। ਆਪਾਂ ਵੀ ਕਿਸੇ ਦਿਨ ਤਾਉਂਦੇ ਤੰਦੂਰ, ਲਾਉਂਦੇ ਤੰਦੂਰ ਹੈਗਾ ਆਪਣੇ ਕੋਲ। ਜਿੱਦਣ ਕੜ੍ਹੀ ਜਾਂ ਛੋਲਿਆਂ ਦੀ ਸਬਜ਼ੀ ਜਾਂ ਕੁਛ ਵੀ, ਅਜੇ ਗਰਮੀ ਬੜੀ, ਜਦੋਂ ਤੰਦੂਰ ਤਾਉਣ ਦਾ ਵੇਲਾ ਹੁੰਦਾ ਕੋਠੇ ਦੇ ਉੱਤੇ ਧੁੱਪ ਬੜੀ ਆ ਜਾਂਦੀ ਹੈ। ਬਾਕੀ ਤੰਦੂਰ ਦੀ ਨਹੀਂ ਗੱਲ, ਪਿਛਲੇ ਸਾਲ ਵੀ ਵੀਡੀਓ ਵੇਖਿਓ ਤੁਸੀਂ ਕੱਢ ਕੇ, ਵਾਧੂ ਆਪਾਂ ਸਾਗ ਗਰਮੀਆਂ ਵਾਲਾ, ਨਾਲ ਤੰਦੂਰ ਦੀਆਂ ਰੋਟੀਆਂ, ਸਿਆਲ ਵੀ ਮਕਈ ਦੀਆਂ ਰੋਟੀਆਂ, ਸਾਗ। ਮਹਾਰਾਜ ਨੇ ਇੰਨਾ ਕੁ ਹੁਨਰ ਪਾਇਆ ਕਿ ਆਪਾਂ ਆਪਣੇ ਹੱਥੀਂ ਕਰਕੇ ਖਾ ਖਵਾ ਸਕਦੇ, ਕਿਸੇ ਦੇ ਹੱਥਾਂ ਵੱਲ ਨਹੀਂ ਵੇਖ ਸਕਦੇ। ਮਹਾਰਾਜ ਹਰ ਇੱਕ ਨੂੰ ਬਲ ਬਖਸ਼ੇ। ਲਓ ਜੀ, ਪਕੌੜੀਆਂ ਆਪਣੀਆਂ ਵੇਖੋ ਬਣ ਕੇ ਹੋ ਗਈਆਂ ਤਿਆਰ। ਵੇਖੋ, ਹੁਣ ਇਹਨਾਂ ਨੂੰ ਆਪਾਂ ਠੰਡੀਆਂ ਹੋ ਜਾਣ ਮਾੜੀਆਂ ਜਿਹੀਆਂ, ਫਿਰ ਇਹਨਾਂ ਨੂੰ ਆਪਾਂ ਪਾਣੀ 'ਚ ਭੇਂਦੇ ਹਾਂ। ਭੇਂ ਕੇ ਪਾਣੀ 'ਚ ਨਿਚੋੜ ਕੇ ਤੇ ਫਿਰ ਦਹੀਂ 'ਚ ਪਾਉਂਦੇ ਹਾਂ, ਫਿਰ ਆਪਾਂ ਬਣਾਉਂਦੇ ਹਾਂ ਦਹੀਂ। ਤੇ ਚਲੋ ਜੀ, ਫਿਰ ਪ੍ਰਸ਼ਾਦੇ ਲਾਹ ਕੇ ਖਾ ਕੇ ਵਿਹਲੇ। ਲਓ ਜੀ, ਆਪਾਂ ਬਣਾਈਏ ਦਹੀਂ।
ਲਓ ਜੀ। ਇੱਕ ਆਪਾਂ ਪਾ ਦਈਏ ਕੱਟ ਕੇ ਹਰੀ ਮਿਰਚ। ਇੱਧਰ ਲਈਏ ਆਪਾਂ ਪਕੌੜੀਆਂ ਭੇ ਪਾਣੀ 'ਚ। ਲਓ ਜੀ, ਵੇਖੋ ਜੀ, ਦਹੀਂ ਹੋ ਗਿਆ ਆਪਣਾ ਬਣ ਕੇ ਤਿਆਰ। ਇਹਨਾਂ ਪਕੌੜੀਆਂ ਨੂੰ ਪਾਣੀ ਵਿੱਚ ਜ਼ਰੂਰ ਬਣਾ ਕੇ ਭੇਵਿਓ, ਤਾਂ ਜਿਹੜਾ ਆਪਾਂ ਤੇਲ ਪਾਉਂਦੇ ਤਲਣ ਵਾਸਤੇ, ਜਦੋਂ ਆਪਾਂ ਭੇਨੇ ਪਾਣੀ 'ਚ ਤੇ ਫਿਰ ਉਹਨਾਂ ਨੂੰ ਜਦੋਂ ਨਿਚੋੜ ਕੇ ਕੱਢਦੇ ਹਾਂ, ਤੇਲ ਜਿਹੜਾ ਵਿੱਚੋਂ ਨਿਕਲ ਜਾਂਦਾ। ਇਸ ਕਰਕੇ ਭੇਣੀਆਂ ਜ਼ਰੂਰੀ ਹੈ। ਤੁਸੀਂ ਵੀ ਬਣਾਇਓ ਤੇ ਖਾਇਓ। ਆਹ ਜਿਹੜੀਆਂ ਜੋਸ ਨੂੰ ਦੇ ਦਿੰਦੇ ਖਾਣ ਨੂੰ, ਜੋਸ ਉਹਨੇ ਖਾ ਲੈਣੀਆਂ। ਤੇ ਚਲੋ ਜੀ, ਇੱਧਰ ਆ ਜਿਹੜੀ ਬਰਫ਼ ਪਾਈ ਇਹਦੇ ਵਿੱਚ, ਹੁਣ ਇਹਨੂੰ ਆਪਾਂ ਸੁੱਟ ਦਿੰਦੇ ਹਾਂ ਰੈਪਰ 'ਚ। ਰੈਪਰ ਜਾਓ ਤੇ ਪਾਣੀ ਹੋ ਜਾਊ ਠੰਡਾ। ਤੇ ਚਲੋ ਜੀ, ਚਲੋ ਜੀ, ਦਹੀਂ ਗਿਆ ਬਣ, ਇਹਨੂੰ ਰੱਖ ਦਈਏ ਹੁਣ ਫਰਿੱਜ 'ਚ। ਫਿਰ ਆਪਾਂ ਲਾਉਂਦੇ ਹਾਂ ਪ੍ਰਸ਼ਾਦੇ। ਘਿਓ ਵੀ ਬਣ ਗਿਆ, ਉਹ ਬਣ ਗਿਆ, ਮੈਂ ਗੜਵੀ 'ਚ ਲਿਆ ਪਾਉਣ। ਅੱਧੀ ਗੜਵੀ ਬਣ ਗਈ ਆ। ਇਹ 3 ਕੁ ਪਾ ਦੀ ਗੜਵੀ ਆ। ਹੁਣ ਅੱਧੀ ਗੜਵੀ ਤਿਆਰ ਹੋ ਗਈ ਘਿਓ ਦੀ। ਤੇ ਚਲੋ ਜੀ, ਤੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਵੱਧ ਤੋਂ ਵੱਧ ਕਰੋ। ਤੇ ਚਲੋ ਜੀ, ਮਿਲਾਂਗੇ ਸ਼ਾਮਾਂ ਨੂੰ। ਸਤਿ ਸ਼੍ਰੀ ਅਕਾਲ ਜੀ।